ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੱਝਾਂ ਆਪਾਂ ਨਵਾ ਨਵੂ ਕੇ ਸਾਰੀਆਂ ਬੰਨ੍ਹਤੀਆਂ। ਪਹਿਲਾਂ ਖੇਤ ਗਏ, ਖੇਤੋਂ ਪਹਿਲਾਂ ਤੂੜੀ ਲੈ ਕੇ ਆਏ। ਅੱਜ ਕੱਖ ਵੱਢ ਕੇ ਲਿਆਏ, ਕੱਲ੍ਹ ਮੀਂਹ ਵਾਲਾ ਸੀ ਤੇ ਫੀਡ ਫੂਡ ਖਤਮ ਹੋਈ ਪਈ, ਅੱਜ ਫੀਡ ਫੂਡ ਵੀ ਲੈ ਕੇ ਆਉਣੇ ਆ। ਤੇ ਕਟਰੂਆਂ ਵਾਲੀ ਵੱਛੀ ਨੂੰ ਪਾਉਣੇ ਹੁੰਦੇ ਆ ਫੀਡ, ਇਹ ਵਿਚਾਰੀ ਸਵੇਰ ਦੀ ਰੰਮੀ ਜਾਂਦੀ, ਅੱਜ ਫੀਡ ਮਿਲੀ ਨਹੀਂ ਇਹਨੂੰ। ਤੇ ਕੱਲ੍ਹ ਬਸ ਮੀਂਹ ਜਿਹਾ ਪੈਂਦਾ ਸੀ, ਕੱਲ੍ਹ ਤਾਂ ਨਹੀਂ ਲਿਆਂਦੀ ਗੀ ਫੀਡ। ਅੱਜ ਸਵੇਰੇ ਸਾਰੀ ਖਤਮ ਹੋ ਗਈ ਆ ਮੱਝਾਂ ਵਾਲੀ, ਕਟਰੂ ਵਾਲੀ ਕੱਲ੍ਹ ਸ਼ਾਮ ਦੀ ਖਤਮ ਹੋ ਗਈ ਸੀ, ਅੱਜ ਲੈ ਕੇ ਆਵਾਂਗੇ ਆਪਾਂ। ਤੇ ਅੱਜ ਸਾਰੀ ਟੋਟਲ ਸੰਨੀ ਰਲਾਵਾਂਗੇ, ਕੱਖ ਵੱਢੇ ਨਹੀਂ, ਗਿੱਲ ਗਿੱਲਾ ਜਿਹਾ ਬਾਹਲਾ ਸੀ, ਪਾਣੀ ਖੜਾ ਸੀਗਾ ਵਾਢੇ 'ਚ, ਤਾਂ ਕਰਕੇ ਫਿਰ ਵੱਢੇ ਨਹੀਂ। ਤੇ ਆਪਾਂ ਲਿਆਵਾਂਗੇ ਟਵਾਣਾ ਫੀਡ ਤੇ ਸਰ੍ਹੋਂ ਦੀ ਖਲ ਦਾ ਇੱਕ ਗੱਟਾ, ਤੇ ਵਧੀਆ ਰਿਜ਼ਲਟ ਹੁੰਦਾ ਸਰ੍ਹੋਂ ਦੀ ਖਲ ਦਾ। ਜਿੰਨੀ ਵੀ ਇਹ ਸਰ੍ਹੋਂ ਦੀ ਖਲ ਬਈ ਕੌੜੀ ਹੋਊਗੀ, ਕੜੱਤਣ ਹੋਊਗੀ ਸੰਨੀ ਰਲਾਉਣ ਵੇਲੇ, ਤੁਸੀਂ ਐ ਸਮਝ ਲਓ ਵੀ ਸੌ ਪਰਸੈਂਟ ਪਿਓਰ ਆ। ਤੇ ਜਿਹੜੀ ਵੀ ਸਰ੍ਹੋਂ ਦੀ ਖਲ 'ਚ ਕੜੱਤਣ ਨਹੀਂ ਹੋਊ, ਉਹ ਪਿਓਰ ਥੋੜ੍ਹੀ ਘੱਟ ਹੁੰਦੀ ਆ। ਆਪਾਂ ਊਂ ਦੁਕਾਨਦਾਰਾਂ ਤੋਂ ਲਿਆਈਏ, ਕਹਿ ਨਹੀਂ ਸਕਦੇ ਵੀ ਉਹ 'ਚ ਕੀ ਹੁੰਦਾ ਕੀ ਨਾ, ਉਹ 'ਚ ਨਾ ਹੀ ਕੜੱਤਣ ਹੋਵੇ ਤੇ ਨਾ ਹੀ ਉਹ ਜਿਵੇਂ ਆਪਾਂ ਭਿਉਂਤੀ ਉਹ ਗੱਲ ਬਣੇ ਜਿਹੜੀ ਉਹ 'ਚ ਬਣਦੀ ਆ। ਉਹ ਆਪਣੇ ਅੱਖੀਂ ਦੇਖੀ ਹੋਈ ਚੀਜ਼, ਮਾਰੂ ਬਾਣਾ ਦੀ ਸਰ੍ਹੋਂ ਆਉਂਦੀ ਆ ਉੱਥੇ, ਤੇ ਆਪਾਂ ਸਰ੍ਹੋਂ ਦੀ ਖਲ ਤਾਂ ਉੱਥੋਂ ਹੀ ਲਿਆਉਣੇ ਆ। ਤੇ ਜਿਹੜੀ ਆਪਣੀ ਟਵਾਣਾ ਟੂਣਾ ਹੋ ਗਈ, ਕਾਰਗਿਲ, ਹੋਰ ਸੀਸ ਫੀਡਾਂ ਹੋ ਗਈਆਂ, ਇਹ ਆਪਣੇ ਇੱਥੇ ਪਿੰਡ 'ਚ ਵਧੀਆ ਥੋਕ ਦੀ ਦੁਕਾਨ, ਆਪਾਂ ਵੀਡੀਓ ਪਾਈ ਹੋਈ ਆ ਤੇ ਆਪਾਂ ਉੱਥੋਂ ਲਿਆਉਣੇ ਆ। ਆਪਾਂ ਨੂੰ ਹੋ ਗਏ ਦੋ ਸਾਲ ਤਿੰਨ ਸਾਲ ਉੱਥੋਂ ਲਿਆਉਂਦਿਆਂ ਨੂੰ। ਤੇ ਤਾਂ ਸਿੱਟਣ ਦੀ ਸੰਭਾਵਨਾ ਸੀ ਇਹਦੀ, ਹੁਣ ਤੇਲ ਤੂਲ ਪਾਈ ਜਾਂਦੇ ਆਪਾਂ, ਹੁਣ ਸੈੱਟ ਆ ਗਈ ਵਧੀਆ। ਕੁਛ ਮੌਸਮ ਠੰਡਾ ਹੋ ਗਿਆ ਸੀ ਤਾਂ ਕਰਕੇ। ਤੇ ਮੱਝਾਂ ਨੂੰ ਸਾਰੀਆਂ ਨੂੰ ਤੇਲ ਦਿੰਦੇ ਹਾਂ ਆਪਾਂ ਡੇਲੀ ਸੁੱਕੀ ਲੇਟੀ ਵਿੱਚ ਸੌ ਗ੍ਰਾਮ। ਤੇ ਜਿਹੜੀਆਂ ਨੂੰ ਆਪਾਂ ਭਿਉਂ ਕੇ ਧਰਦੇ ਹਾਂ ਇਹਨਾਂ ਨੂੰ ਲੇਟੀ, ਇਹਨਾਂ ਨੂੰ ਤੇਲ ਦਿੰਦੇ ਨਹੀਂ ਆਪਾਂ, ਫਿਰ ਇਹਨਾਂ ਨੂੰ ਇੱਕ ਦੋ ਦਿਨ ਫਿਰ ਠਹਿਰ ਕੇ ਚਲਾ ਦਿਆਂਗੇ ਵਿੱਚ ਦੀ। ਤੇ ਅੱਜ ਕੰਮ ਧੰਦੇ ਹੈਗੇ ਨੇ ਬਹੁਤ, ਮਾਨਸਾ ਮੰਡੀ ਵੀ ਸੀ, ਆਪਾਂ ਜਾਣਾ ਸੀ ਪਰ ਜਾਇਆ ਨਹੀਂ ਜਾਣਾ, ਕੰਮ ਧੰਦੇ ਜ਼ਿਆਦੇ ਨੇਗੇ। ਤੇ ਮਾਨਸਾ ਮੰਡੀ 'ਚ ਨਾ ਗੇੜਾ ਮਾਰ ਆਵਾਂਗੇ, ਲਿਆਈਏ ਚਾਹੇ ਨਾ ਲਿਆਈਏ। ਮੂਹਰੀਆਂ ਮਾਰੀਆਂ ਲਿਆਉਣੇ ਹੁੰਦੇ ਉੱਥੋਂ, ਵਧੀਆ ਮੂਹਰੀਆਂ ਮਿਲ ਜਾਂਦੀਆਂ ਨੇ ਮੰਡੀਆਂ ਤੋਂ। ਦੁਕਾਨ 'ਤੇ ਇੱਥੇ ਥੋੜ੍ਹੇ ਜਿਹੇ ਲੜ ਛੋਟੇ ਹੁੰਦੇ ਨੇ ਮੂਹਰੀਆਂ ਦੇ, ਤੇ ਉੱਥੇ ਆਪਾਂ ਕੋਲੇ ਖੜ੍ਹ ਕੇ ਬਣਵਾ ਲੈਂਦੇ ਹਾਂ, ਜਿਹੋ ਜਿਹੀ ਮਰਜ਼ੀ ਮੂਹਰੀ ਬਣਵਾ ਲਈਏ ਆਪਾਂ। ਤਾਂ ਆਪਣੇ ਮੱਝਾਂ ਥੋੜ੍ਹੀਆਂ ਜਿਹੀਆਂ ਭੀੜੀਆਂ ਹੁੰਦੀਆਂ ਨੇ, ਆਪਾਂ ਪਾ ਕੇ ਮੂਹਰੀਆਂ ਰੱਖਦੇ ਹਾਂ, ਕਈ ਵਾਰੀ ਸਿੰਗ 'ਚ ਫਸਾ ਲੈਣ ਜਾਂ ਕਿਵੇਂ ਵੀ ਮੂਹਰੀ ਵੱਢੀ ਵੀ ਜਾਂਦੀ ਹੈ ਬਾਈ। ਸੰਗਲ ਫਿਰ ਤੁਹਾਨੂੰ ਪਤਾ ਹੀ ਹੈ, ਸੰਗਲ ਦਾ ਕੋਈ ਹੱਲ ਨਹੀਂ ਹੁੰਦਾ। ਇਕੱਲੀ ਆਹ ਮੱਝ ਦੇ ਸੰਗਲ ਆ ਇਹ, ਕਿਉਂਕਿ ਆਪ ਸਮੇਂ ਦੋਨੇ ਨਾ ਇਹ ਸੰਗਲ ਜਾਂ ਪਾਉਣ, ਚਾਹੇ ਜਮ੍ਹਾਂ ਨਾਲ ਬੰਨ੍ਹਦੇ ਇਹਨਾਂ ਨੂੰ, ਇਹਨਾਂ ਦੀ ਕੋਈ ਟੈਨਸ਼ਨ ਨਹੀਂ। ਇਹਦੇ ਲਵੇ ਆਪਾਂ ਹੋਰ ਵੱਡੀ ਮੱਝ ਕੋਈ ਬੰਨ੍ਹਦੇ ਨਹੀਂ। ਅਤੇ ਬਸ ਮੂਹਰੀਆਂ ਹੀ ਬਾਈ, ਜਿੱਥੇ ਭੀੜੀਆਂ ਹੁੰਦੀਆਂ ਫਿਰ ਉੱਥੇ ਮੂਹਰੀਆਂ ਹੀ ਕੰਮ ਕਰਦੀਆਂ ਨੇ ਮੱਝਾਂ ਦੇ। ਅਤੇ ਨੱਕ ਤੋਂ ਆਪਾਂ ਹਫ਼ਤੇ ਦੇ ਵਿੱਚ ਵਿੱਚ ਦੇਖਦੇ ਹਾਂ ਮੂਹਰੀਆਂ ਨੱਕ 'ਤੇ ਕਿਹੜੀ ਦੇ ਵੱਧ ਛਪ ਗਈ, ਉਹਨੂੰ ਆਪਾਂ ਕੰਨਾਂ ਦੇ ਜਾਂ ਹੇਠ ਦੀ ਜਾਂ ਸਿੰਗਾਂ ਦੇ ਹੇਠ ਦੀ ਕਰ ਦਿੰਦੇ ਹਾਂ। ਫਿਰ ਕਹਿਣ ਦਾ ਭਾਵ ਆਪਾਂ ਥਾਂ ਬਦਲ ਦਿੰਦੇ ਹਾਂ ਮੂਹਰੀ ਦਾ। ਅਤੇ ਐਂ ਜਿਹੇ ਨਹੀਂ ਹੈਗਾ ਆਪਾਂ ਦੇਖੀ ਹੋਈ ਨਹੀਂ ਵੀ ਕਦੇ ਮੂਹਰੀ ਪਾ ਕੇ ਪਸ਼ੂ ਦੇ ਵੀ ਨੱਕ ਵੱਢਿਆ ਗਿਆ ਜਾਂ ਉਹ ਹੋ ਗਿਆ। ਜਿਵੇਂ ਆਹ ਮੱਝ ਦੇ ਨੱਕ 'ਤੇ ਛਾਪ ਗਈ ਸੀ, ਜਿਵੇਂ ਉਹ ਛਾਪ ਬਈ ਤਾਂ ਜਾਂਦੀ ਆ, ਇਹ ਖਿੱਚ ਧੂਹ ਕਰਦੀਆਂ ਨੇ। ਅਤੇ ਫਿਰ ਆਪਾਂ ਬਦਲਦਾ ਇਹਦਾ ਵੀ ਥਾਂ। ਹੁਣ ਇਹ ਬਦਲੇ ਨੂੰ ਹੋ ਗਏ ਛੇ ਸੱਤ ਦਿਨ, ਇਹ ਤੋਂ ਬਾਅਦ ਆਪਾਂ ਫੇਰ ਤਾਂ ਕਰ ਦਿਆਂਗੇ। ਤਕਲੀਫ ਨਹੀਂ ਆਪਾਂ ਆਉਣ ਦਿੰਦੇ ਪਸ਼ੂਆਂ ਨੂੰ, ਆਪਾਂ ਚੇਂਜ ਕਰਦੇ ਰਹਿੰਦੇ ਹਾਂ। ਅਤੇ ਆਪਣੀ ਕਾਲੀ ਦੇ ਤਿੰਨ ਤਰੀਕ ਨੂੰ ਆਪਣੀ ਕਾਲੀ ਦੇ ਦਿਨ ਬਸ ਜੀ ਵਿੱਚੇ ਅੱਠ ਦਿਨ ਲਾ ਕੇ ਵੀ ਪੂਰੇ ਹੋ ਜਾਣਗੇ ਦਸ ਮਹੀਨੇ। ਦੋ ਤਿੰਨ ਤਰੀਕ ਤਾਈਂ ਮੱਝ ਆਪਣੀ ਇਹ ਸੂ ਪਊਗੀ। ਟੀਕਾ ਲੱਗਿਆ ਇਹਦੇ ਚੰਗਾ ਗੋਲਡਨ ਬੱਚਾ, ਦੇਖਾਂਗੇ ਕੀ ਰਿਜ਼ਲਟ ਦਊਗੀ। ਅਤੇ ਹੁਣ ਆਪਾਂ ਚੱਲੇ ਹਾਂ ਲੇਟੀ ਲੂਟੀ ਪਿਹਾਉਣ ਚੱਕੀ 'ਤੇ, ਲੇਟੀ ਪਿਹਾ ਕੇ ਲਿਆਵਾਂਗੇ, ਇਹ ਤੋਂ ਬਾਅਦ ਫੀਡ ਫੂਡ ਲਿਆਵਾਂਗੇ। ਅਤੇ ਤਾਂ ਕਰਕੇ ਅੱਜ ਮੰਡੀ 'ਤੇ ਜਾਇਆ ਨਹੀਂ ਗਿਆ, ਕੰਮ ਜ਼ਿਆਦਾ ਹੋ ਗਏ। ਪਹਿਲਾਂ ਤੂੜੀ ਤਾੜੀ ਲਿਆਏ ਖੇਤੋਂ। ਪੱਖੇ ਨਵੇਂ ਲਾਏ ਨੇ ਬਾਈ ਸਾਡੇ ਇੱਧਰ, ਪਤਾ ਨਹੀਂ ਲਾਈਟ ਦੀ ਪ੍ਰੋਬਲਮ ਆ, ਲਾਈਟ ਲੂਟ ਘੱਟ ਆਉਂਦੀ ਹੈ, ਘੱਟ ਘੁੰਮਦੇ ਨੇ ਪੱਖੇ। ਰਾਤ ਨੂੰ ਮੱਛਰ ਵੀ ਫਿਰ ਥੋੜ੍ਹੀ ਜਿਹੀ ਦਿੱਕਤ ਦਿੰਦਾ ਪਸ਼ੂਆਂ ਨੂੰ। ਅਤੇ ਤਾਂ ਕਰਕੇ ਲੰਮੀ ਤਾਰ ਆ ਨਾ ਇੱਧਰੋਂ, ਕੇਬਲ ਲੰਮੀ ਪੈਂਦੀ ਹੈ, ਲਾਈਟ ਘੱਟ ਆਉਂਦੀ ਹੋਊਗੀ, ਇਹ ਦਿੱਕਤ ਰਹਿੰਦੀ ਹੈਗੀ। ਅਤੇ ਚਲੋ ਜੀ, ਮਿਲਦੇ ਹਾਂ।
ਠੀਕ ਹੈ, ਫੀਡ ਦੇ ਗੱਟੇ ਲੈ ਕੇ ਗਿਆ ਸੌ ਸੌ ਦੇ।
ਤੇ ਫਿਰ ਮੇਰੇ ਕੋਲ ਵੀ ਸੌ ਸੌ ਦੇ ਹੀ ਬਸ ਹੁਣ। ਲਓ ਜੀ, ਇਹ ਆਪਾਂ ਨੂੰ ਮਿੱਤਰ ਪਿਆਰਾ ਕਹਿੰਦਾ ਚਾਹ ਪੀ ਲਾ। ਚਾਹ ਆਪਾਂ ਘਰੇ ਵੀ ਪੀ ਕੇ ਆਏ ਸੀ, ਚੱਲ ਇਹਦੇ ਕੋਲੇ ਪੀ ਲੈਂਦੇ ਹਾਂ। ਮਾਨ ਤਾਨ ਨਾਲ ਪਿਆਉਂਦਾ, ਖਾਣ ਨੂੰ ਤਾਂ ਲਿਆਉਂਦਾ ਕੁਛ।
ਤੇ ਲਿਆਉਣੇ ਆ ਤੇਈ, ਚੌਵੀ ਲਿਆਉਣੇ ਆ, ਪੱਚੀ, ਛੱਬੀ, ਸਤਾਈ,
ਹੈਂ?
ਕੀ ਖਾਏਗਾ ਬੋਲ?
ਜਿਹੜਾ ਕੁਛ ਲਿਆਉਣਾ ਲਿਆ ਆਈ।
ਹੋਰ
ਕਿਆ ਕਰ, ਤਿੰਨ ਗੱਟੇ ਟਵਾਣਾ, ਇੱਕ ਗੱਟਾ ਕੱਟੀਆਂ ਵਾਲਾ ਅਸੀਸ ਦਾ, ਠੀਕ ਆ? ਤੇ ਮੈਂ ਸਰ੍ਹੋਂ ਦੀ ਖਲ ਲਿਆਉਂਗਾ ਉੱਥੋਂ, ਉਹ ਇੱਥੋਂ ਲੈਂਦਾ ਨਹੀਂ।
ਕਿਆ?
ਹੈਗੀ ਆ? ਕਿੰਨੇ ਕਿੱਲੋ ਦਾ ਗੱਟਾ?
ਗਿਆਰਾਂ ਪਰਸੈਂਟ ਤੇਲ ਵਾਲੀ, ਛਿਆਲੀ ਕਿਲੋ ਦਾ ਗੱਟਾ,
ਛਿਆਲੀ ਕਿੱਲੋ ਦਾ।
ਗਿਆਰਾਂ ਪਰਸੈਂਟ ਤੇਲ ਵਾਲੀ
ਚੱਲ ਫਿਰ ਉਹ ਇੱਥੋਂ ਹੀ ਕਰ ਲਾ ਫਿਰ। ਜਮਾ ਪਿਓਰ।
ਜਮਾ ਪਿਓਰ ਹੈ ਯਾਰ, ਤੇਰੇ ਵਾਸਤੇ ਰੇਟ ਬਹੁਤ ਸੌ ਰੁਪਏ ਤੇਰੇ ਵਾਸਤੇ।
ਕਿੰਨੇ ਕਿੱਲੋ ਦਾ ਉਹ? ਪੰਤਾਲੀ ਦਾ ਹੈ।
ਛਿਆਲੀ ਦਾ ਪੰਤਾਲੀ ਲਾ ਲਾ ਤੂੰ, ਪੰਤਾਲੀ ਲਾ ਕੇ ਚੱਲ।
ਅੱਛਾ, ਚਲੋ ਉਹ ਕਰ ਲਈ ਇੱਕ ਫਿਰ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
ਤੇ ਮੱਝਾਂ ਜਦੋਂ ਆਪਣੀਆਂ ਬਸ ਸੂਣ ਦੇ ਲਵੇ ਆ ਗਈਆਂ, ਫੇਰ ਕਾਰਗਿਲ ਚੱਲੂ। ਕੀ ਰੇਟ ਚੱਲੀ ਜਾਂਦੀ ਹੈ ਜਮਾ ਸਹੀ ਕਾਰਗਿਲ ਹੁਣ? ਅੱਠ ਹਜ਼ਾਰ,
ਅੱਠ ਹਜ਼ਾਰ ਚੱਲਦੀ ਦਾ ਸੋਲਾਂ ਸੌ ਤੀਹ ਰੁਪਈਏ।
ਸੋਲਾਂ ਸੌ
ਤੀਹ
ਆਪਣੇ ਖਾਤਰ।
ਤੈਨੂੰ ਉਹ ਜਿਹਾ ਰੇਟ ਆ।
ਹੁਣ ਤੱਕ ਆਇਆ ਫਿਰ ਉਹਨਾਂ ਨੂੰ ਆਪਾਂ ਲੇਟੀ ਲੂਟੀ ਪਾਈ ਜਾਂਦੇ ਆ ਮੈਸਾਂ ਨੂੰ, ਸੂਣ ਵਾਲੀਆਂ ਨੂੰ। ਫੀਡ ਆਪਾਂ ਕੋਈ ਨਹੀਂ ਪਾਉਂਦੇ ਹੁਣ।
ਮੈਂ ਤਾਂ ਆਖੀ ਨਹੀਂ ਤੈਨੂੰ ਫੀਡ ਤਾਂ ਤੁਹਾਨੂੰ ਦਾ ਕੋਈ ਫਾਇਦਾ ਨਹੀਂ ਦੂਏ ਨੂੰ, ਕੱਲੇ ਦੁੱਧ ਵਾਲੀ ਨੂੰ ਪਾ।
ਹੂੰ। ਤੇ ਆਹ ਕੈਲਸ਼ੀਅਮ ਦਾ ਕੀ ਰਿਜ਼ਲਟ ਆ ਉਹ?
ਇਹ ਪੰਜਾਹ ਐਮ ਐਲ ਪੈਂਦਾ, ਦੂਜਾ ਜਿੱਥੇ ਸੌ ਪੈਂਦੇ ਆ ਉੱਥੇ ਇਹ ਪੰਜਾਹ ਪੈਂਦਾ।
ਅੱਛਾ।
ਪੰਜਾਹ ਦਾ ਲੀਟਰ ਆ ਗਿਆ ਇਹ ਵੀ, ਇਹ ਚ ਲੀਟਰ ਆ ਗਿਆ।
ਹੈਂ, ਗਾਂ ਨੂੰ ਪੁੱਛਾਂ ਮੈਂ ਉਹਨੂੰ ਡਾਕਟਰ ਨੂੰ ਯਾਰ, ਪਾਊਡਰ ਜਿਹਾ ਪਾ ਦਈਏ ਹਨਾ। ਆਹ ਥੈਲੇ ਜੇ ਓਏ,
ਇਹ ਜਦੋਂ ਸੂ ਕੇ ਉਦੋਂ ਪਾਵਾਂਗੇ। ਇਹ ਤੈਨੂੰ ਹੀ ਦੇ ਦਾਂਗੇ ਇੱਕ ਅੱਧਾ ਥੈਲਾ, ਇੱਕ ਦੋ
ਇਹ ਕਿੰਨੇ ਦਾ? ਪੰਜ ਕਿੱਲੋ ਦਾ,
ਦਸ ਦਾ।
ਦਸ ਕਿੱਲੋ ਦਾ? ਸਰੋਂ ਦੀ ਖਲ ਦੀ ਤਾਂ ਹੈ ਨਹੀਂ, ਕਿੱਥੇ ਆ? ਹੈਂ ਓਏ,
ਉਹ ਦੇਖ ਓਏ, ਸਾਰੇ ਸੂਏ ਪਾਣੀ ਕਿੰਨੇ ਆਏ ਟਰਾਜੇਸ਼ਨ ਮਿਕਸ ਤੇ ਪਲੱਸ ਸੌ ਗੱਟਾ।
ਸਰੋਂ ਓ ਯਾਰ,
ਸਾਰੇ ਟਰਾਜੇਸ਼ਨ ਮਿਕਸ ਪਲੱਸ ਸੌ ਦਾ ਸੌ ਗੱਟਾ ਉਰੀ ਹੈ।
ਹੈਂ ਓਏ, ਸਰੋਂ ਦੀ ਖਲ।
ਸਰੋਂ ਦੀ ਖਲਾ ਦੇ।
ਤੇ ਉਹ ਮੁਰਗਿਆਂ ਵਾਲਾ ਵੀ ਆਇਆ ਪਿਆ ਟਰੇਡਰ, ਇੱਕੋ ਹੀ ਗੱਟਾ ਉਹ ਪੁਰਾਣਾ ਤਾਂ ਨਹੀਂ?
ਹੂੰ ਪਾਇਆ ਤਿੰਨ ਚਾਰ ਗੱਟੇ ਆ ਵੀ ਸਰੋਂ ਦੀ ਖਲ ਤੇਲ ਦੇ।
ਸਾਰਾ ਤੇਲ ਆ, ਗਿਆਰਾਂ ਪਰਸੈਂਟ ਤੇਲ ਆ ਇਹ 'ਚ।
ਹੂੰ, ਸਲਾਬੀ ਜੀ ਤਾਂ ਹੀ ਆ ਨਾ, ਸਾਰੀ ਸਰੋਂ ਦੀ ਹੈ।
ਹੂੰ, ਉਧਰ ਵੀ ਪਈ ਆ, ਉਧਰਲੀ ਦੁਕਾਨ ਤੇ। ਇੱਥੇ ਥੋੜੀ ਰੱਖਦੇ, ਥਾਂ ਨਹੀਂ ਹੈਗਾ।
ਹੂੰ।
ਤੇਲ ਦੇਖ।
ਤੇ ਆਹ ਟਰੇਡਰ ਜੀ ਸਾਡੇ ਨੂੰ ਕਹੋ ਲੈ ਜੂਗਾ ਇੱਕ ਗੱਟਾ ਚੱਕ।
ਬੈਟਰੀ ਦਾ ਇੱਕ ਗੱਟਾ ਵਿੱਚ ਹੀ ਰੱਖ ਲੂੰ।
ਨਾ ਫਿਰ ਆਪ ਹੀ ਲੈ ਜਾਊ, ਉਹ ਤਾਂ ਦੁਕਾਨ ਤੇ ਹੀ ਲਾਉਣਾ ਹੋਊਗਾ, ਇਹ ਘਰੇ ਫੇਰ ਚੱਕ ਜੂ ਫਿਰ। ਤੇ ਚੱਲ ਬਸ ਇਹ ਓਕੇ ਕਰ ਲਾ ਹੁਣ ਕੇਰਾਂ, ਤੂੰ ਇਹ ਭੇਜ ਦੀ। ਤੇ ਬਾਬਾ ਆਊਗਾ?
ਬਾਬਾ ਦਾ ਨਹੀਂ ਆਉਂਦਾ, ਤਾਰੀ ਆ ਸੱਦੂਗਾ ਤਾਰੀ ਨੂੰ।
ਫਿਰ ਸੱਦ ਹੀ ਲੈ ਹੁਣ, ਮੈਂ ਨਾਲ ਹੀ ਵਗ ਜੂ, ਸੱਦ ਉਹਨੂੰ। ਆਇਆ ਚਾਹ ਪੀ ਪਹਿਲਾਂ।
ਤਾਂ
ਉਧਰ ਕਿਉਂ ਨਹੀਂ ਰੱਖੀਆਂ ਫਟਵਾਣਾ?
ਟਵਾਣਾ ਇੱਧਰ ਦੀ ਤਾਂ ਲੰਘਣਾ ਤੂੰ।
ਮੈਂ ਤਾਂ ਲੰਘਣਾ ਹੀ, ਹੋਰ ਆ ਜੇ ਕੋਈ।
ਹੁਣ ਉਧਰੋਂ ਚਕਾ ਦਾਂਗੇ ਇੱਕ ਅੱਧਾ ਗੱਟਾ। ਆਹੀ ਆ ਤਾਰੀ, ਥੱਲੇ ਮਾਰਨੀਗਾ। ਹਾਂ,
ਲੈ ਚਕਾ ਦੇ ਬਸ, ਲੰਘ ਜੂ ਇੰਨੇ ਜੀ।
ਉਹ ਤਹਾਂ ਤੋਂ ਚਕਾ ਦੇ, ਤਹਾਂ ਤੋਂ ਚੱਕ ਲੈਣਾ, ਚੱਕ ਤਹਾਂ ਤੋਂ ਤਾਂ ਆਪੇ ਵੀ ਚੱਕ ਲੂੰਗਾ।
ਤਾਹਾਂ ਤੋਂ ਕਿੱਥੇ ਆ ਖਸਮਾ?
ਬਸ ਉਹੀ ਚਕਾ ਦੇ।
ਲੈ ਆ ਜਾ ਬਾਈ, ਬਣ ਕੇ ਧਰ ਕੇ
ਅਸੀਸ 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 ਜ਼ਿਆਦਾ ਆਉਂਦੀ ਆ ਨਾ।
ਤੈਂ ਚੱਕੇ ਨੇ।
ਤਿੰਨ ਗੱਟੇ।
ਹੈ ਪ੍ਰਗਟ ਓਏ, ਅਸੀਸ ਦੀ ਜ਼ਿਆਦਾ ਮੰਗ ਹੈ।
ਅਸੀਸ ਪੂਰੀ ਚੱਲਦੀ ਆ ਬਈ ਇਸ ਟਾਈਮ।
ਹੈਂ, ਆ ਸਾਰਾ ਥੋਕ ਅਸੀਸ ਦਾ ਹੀ ਆ ਨਾ।
ਅਸੀਸ ਹੋ ਗਈ, ਕਾਰਗਲ ਹੋ ਗਈ।
ਇਹ ਕੀ ਰੇਟ ਆ ਫਿਰ ਘੱਟੋ ਅੱਡੀ ਇਹਨਾਂ? ਅਠਾਰਾਂ ਨੰਬਰ ਇਹਦਾ, ਅਠਾਰਾਂ ਨੰਬਰ ਦਾ ਕੀ ਆ?
ਅੱਜ ਤੇਰਾ ਯਾਰ ਓਏ
ਅਠਾਰਾਂ ਨੰਬਰ ਦਾ ਪੰਦਰਾਂ ਸੌ ਰੁਪਏ।
ਪੰਦਰਾਂ ਸੌ। ਇਹ ਟਬਾਣਾ ਹੈ ਜੰਮ ਜੇ ਕੋਈ ਜਾਂਦੀ ਹੈ।
ਜੰਮ ਤਾਂ ਇਹ ਭਾਰ ਆ ਜਾਂਦਾ ਬੋਰੀ ਤੋਂ ਕੰਮ।
ਹੈ ਪ੍ਰਗਟ, ਅੱਜ ਉਹ ਸਾਰਾ ਵੀ ਕੰਮ ਚੱਲੀ ਜਾਂਦਾ ਰਲ ਮਿਲ ਕੇ।
ਹਾਂ ਬਾਈ। ਹੈਲੋ।
ਕਿੱਥੋਂ ਆ, ਕਿੱਥੋਂ ਆਏ ਹੋ ਬਾਈ?
ਰਾਜਸਥਾਨ ਤੋਂ।
ਨੱਥੋ ਨੱਥੋ ਰਾਜਸਥਾਨ।
ਰਾਜਸਥਾਨ ਤੋਂ।
ਉਹ ਫਾਜ਼ਿਲਕਾ ਤੋਂ ਆਇਆ, ਪਿਛਲਾ ਪਿੰਡ ਰਾਜਸਥਾਨ ਹੈਗਾ।
ਅੱਛਾ, ਤੇ ਲੈ ਬਾਈ ਦੋ ਸੌ।
ਦੋ ਸੌ ਦੇ ਮੇਰੇ ਲਈ।
ਹਾਂਜੀ।
ਦੁੱਧ ਵਾਲੀਆਂ ਕਿ ਗੱਬਣਾ ਨੇ?
ਹਾਂ, ਉਠਾ ਲੈ, ਉਠਾ ਲੈ, ਆਉਣਾ ਤੇ ਮੈਂ ਬੁਲਾ ਲੈ।
ਇਹ ਗੱਭਣ ਹੈਗੇ ਬਾਈ ਯਾਰ।
ਵਿੱਚ ਬੈੜਾਂ ਨੇ ਹੈ।
ਹਾਂਜੀ।
ਵਿੱਚ ਵੈੜ ਆ ਗਿਆ ਕਿ ਖਾਲੀ ਹੈ ਗਿਆ ਇਹ।
ਤੇ ਫਿਰ ਵੇਚ ਵੀ ਦਿੰਦੇ ਹੋ ਵਿੱਚੋਂ?
ਮਿਆਰ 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 ਮੇ ਮਿਆਰ ਮੇ ਮਿਆਰ ਮੇ
ਕੋਈ ਲਵੇ ਤਾਂ ਮੇਰੇ ਕੋਈ ਸੈਲ ਕਰਦੇ ਨੇ। ਮਿਆਰ ਮਿਆਰ ਐਦੂ ਆਏ ਬਰਨਾਲੇ ਮਗਰ ਹੈ, ਬਰਨਾਲੇ ਮਗਰ।
ਮਿਆਰ ਮੇ ਮਿਆਰ ਮੇ। ਆ ਮਗਰਲਾ ਪਿੰਡ ਚ ਆਏ ਸੀ ਮਰਦਾਨੇ ਮਗਰ। ਮਿਆਰ ਮੇ ਮਿਆਰ ਮੇ
ਅੱਛਾ, ਕਿਹੜੀ ਗਾਂ ਬਾਈ ਦੀ ਆ ਇਹ?
ਮਿਆਰ। ਇਹ ਸਾਹੀਵਾਲ ਰਾਠੀ ਗਾ।
ਇਹ ਸਾਈ ਵਾ ਇੱਕ ਮਿੰਟ ਤੂੰ
ਸਾਹੀਵਾਲ।
ਹਾਂਜੀ।
ਮਿਆਰ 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 ਲਾ ਫਨ।
ਤੇ ਜਿਹੜੀ ਪੰਜ ਹਜ਼ਾਰ ਵਾਲੀ ਕਹਿੰਦਾ ਸੀ, ਦੇਖਿਆ ਦਿਖਾਈ ਕਿਹੜੀ ਆ ਉਹ?
ਉਹ ਦਿਖਾ ਗਾ ਬਾਈ ਨੂੰ।
ਇੱਥੇ ਟ੍ਰੈਫਿਕ ਜ਼ਿਆਦਾ ਆ ਥੋੜ੍ਹੀ ਜੀ, ਪਸ਼ੂ ਮਾੜੇ ਸਾਈਡ ਤੇ ਲਾ ਲਓ।
ਪੰਜ ਵਾਲੀ ਉਹ ਖੜੀ ਗਾਂ,
ਹੈਂ,
ਪੰਜ ਵਾਲੀ ਉਹ ਖੜੀ, ਚੰਗੀ ਕੁਆਲਿਟੀ ਲੈਣੀ ਤਾਂ ਆ ਗਈ ਜਿਵੇਂ ਆ ਖੜੀ।
ਇਹ ਕਿੰਨੇ ਮਹੀਨੇ ਦੀ ਗੱਭ ਹੈ?
ਇਹ ਹੈਗੀ ਸਾਢੇ ਛੇ ਸੱਤ ਮਹੀਨਿਆਂ ਦੀ।
ਕਿੰਨੇ ਪੈਸੇ ਮੰਗਦਾ ਇਹਦੇ?
ਇਹਦੇ ਇਹਦੀ ਘਣੀ ਕੀਮਤ ਹੈਗੀ।
ਹੂੰ,
ਇਹ ਸਭ ਤੋਂ ਸਿਰ ਆ ਗਈ। ਪੰਜ ਹਜ਼ਾਰ ਵਾਲੀ ਉਹ ਖੜੀ ਜਿਵੇਂ ਚਿੱਟੇ ਮੱਥੇ ਵਾਲੀ ਗਾਂ, ਪਰਲੀ ਖੜੀ ਤੇ ਦੋਨੇ ਖੜੀ ਇਕੱਠੀਆਂ। ਕੋਲ ਆ ਜਾ, ਅੱਗੇ ਆ ਜਾ।
ਚੱਲ ਮਾਰ ਦਿੱਤਾ ਨਹੀਂ ਕੋਈ।
ਨਹੀਂ ਨਹੀਂ, ਕੋਈ ਨਹੀਂ ਮਾਰ।
ਦੇਖੋ ਜੀ, ਗਾਈਆਂ ਕਿੰਨੀਆਂ ਦੱਸੀਆਂ ਬਾਈ? ਇਸ ਟਾਈਮ ਦੋ ਸੌ
ਇਸ ਟਾਈਮ ਦੋ ਸੌ ਹੈਗੀ ਤੇ ਕੋਈ ਸੌ ਗਾਂ ਪਿੱਛੇ ਹੈਗੀ।
ਸਾਰੀਆਂ ਸਾਹੀਵਾਲ ਚ ਹੀ ਆ।
ਸਾਹੀਵਾਲ ਰਾਠੀ
ਸਾਈ ਵਾਰ ਸਾਈ
ਆ ਗਾਂ ਦੇ ਪੰਜ ਹਜ਼ਾਰ ਹੀ ਮਿਲੂਗਾ ਸੂਣ ਵਾਲੀ।
ਤੇ ਆ ਆ ਜਿਹੜੀ ਜਾਂਦੀ ਹੈ, ਇਹ ਵੀ ਸੂਣ ਵਾਲੀ ਹੈ।
ਆ ਗੱਭਣ ਗਈ
ਅੱਛਾ, ਫਿਰ ਸਾਡੇ ਇੱਥੇ ਬੰਨੀਆਂ ਦੁੱਧ ਦੇ ਦੇਣਗੀਆਂ ਇਹ?
ਦੇ ਦੇਣਗੇ ਨੇ ਇੱਕ ਅੱਧਾ ਦਿਨ ਰਸਤੇ ਦੀ ਔੜ ਕਰ।
ਦੇ ਦੇਣਗੇ ਦੋ ਇੱਕ ਇੱਕ ਦੋ ਦਿਨ ਕਰਨਗੇ। ਵੀ ਆ ਗਾਂ ਹੁਣ ਕੋਲ ਬਹਿ ਜੂਗੀ।
ਇਹ ਐਂ ਕਹਿੰਦੇ ਆ ਨਾ ਜੇ
ਆ ਵੇਖ, ਆ ਗਾਂ ਕੋਲ ਹੁਣ ਬਹਿ ਜੂਗੀ।
ਇਹ ਜਮਾ ਸਿੱਧੀ ਹੈ।
ਪੂਰੀਆਂ ਸੀਲ ਆ।
ਹਾਂ,
ਹੂੰ
ਫਿਰ ਆਏਂ ਆ ਨਾ, ਸਾਡੇ ਹੁਣ ਦੁੱਧ ਕਿਵੇਂ ਦੇਣਗੀਆਂ ਜੇ ਅਸੀਂ ਬੰਨ ਲਈਆਂ ਕਿੱਲਿਆਂ ਤੇ ਇਹ?
ਵੀਰੇ, ਰੱਸੇ ਦੀ ਔਰ ਦਾਣਾ ਠੋਕਾ ਵੇ ਦੁੱਧ ਕਿਉਂ ਨਹੀਂ ਦਿੰਦੀਆਂ?
ਇੱਕ ਅੱਧਾ ਦਿਨ ਰਸਤੇ ਦੀ ਔੜ ਬਣਾਉਣਗੇ ਬਸ।
ਹੂੰ ਹੂੰ
ਹਾਂ, ਜੇ ਸੁੱਕ ਥੋੜੀ ਪਾਈ ਫਿਰ ਤਾਂ ਨਹੀਂ ਜੀ ਲਾਉਂਦੀ।
ਕਿੰਨੇ ਟਾਈਮ ਦੀ ਗੱਭਣ ਆ ਗਾਂ ਜਿਹੜੀ ਤੂੰ ਕਹਿਣਾ ਪੰਜ ਦੀ?
ਇਹ ਹੈਗੀ ਦੋ ਢਾਈ ਤਿੰਨ ਮਹੀਨਿਆਂ ਦੀ।
ਤਿੰਨ ਮਹੀਨੇ ਦੀ ਢਾਈ ਦੇ ਇੱਥੇ ਚੈੱਕ ਕਰਾ ਕੇ ਲੈ ਜਾ।
ਤੇ ਉਹ ਚਿੱਟੇ ਮੱਥੇ ਵਾਲੀ ਦਿਖਾਈ,
ਆ ਆ ਸਾਹਮਣੇ ਖੜੀ ਨਾ ਤੇਰੇ, ਆ ਇੱਧਰ ਪਰਲੇ ਪਾਸੇ।
ਉਹ ਗਾਹਾਂ ਗਾਨੀ ਵਾਲੀ,
ਆਹ ਹੈਗੀ ਆ।
ਕਿਹੜੀ ਗਾਨੀਆਂ ਦੀ ਚੀਨੀ? ਇਹ ਰਾਠੀ ਹੈਗੀ, ਖਾਲੀ ਹੈਗੀ ਆ। ਬੱਚੇ ਤੇ ਖਾਲੀ ਹੈਗੀ।
ਆਹ ਗੱਭਣ।
ਇਹ ਹਾਂ ਬਣੀ ਵਿਸਾਖ ਦੀ ਬਣੀ ਹੈ।
ਅੱਛਾ, ਸਾਰੀਆਂ ਟੋਟਲ ਗੱਭਣਾਂ ਹੀ ਆ ਤੇਰੇ ਕੋਲੇ ਕਭੀ
ਇਹ ਵੀ ਸੀਲ ਹੈਗੀ ਜਮਾਂ ਖਾਲੀ ਗੱਬਣਾ ਸੂਣ ਵਾਲੀ। ਆਹ ਵੜ ਕੇ ਪਾਣੀ ਖੜ ਦੇਣਾ, ਖੜ ਖੜ।
ਤੇ ਆਪਾਂ ਇਹਦੇ ਨਾਲ ਚੈਨਲ ਦੇ ਨਾਲ ਜੁੜ ਜਾਈਦਾ।
ਆ ਵੜ ਸੀਲ ਹੈਗੀ, ਆ ਗੱਬਣ ਗਿਆ ਰੇ। ਇਹ ਕਹਿੰਦਾ ਮਾਰਦੀ ਤੈਂ ਕਰਨੀ ਆ, ਵੇਖ ਲੈ
ਆ ਬਾਈ, ਇਹ ਸਾਡੇ ਚੈਨਲ ਦੇ ਨਾਲ ਜੋੜ।
ਥੱਲੇ ਬਾਅਦ ਜਵਾਕ ਨੰਗੀ ਜਾਣਾ। ਤੂੰ ਕਹਿੰਦਾ ਮਾਰਦੀ ਹੈਗੀਆਂ, ਗੱਬਣ ਹੈਗੀਆਂ।
ਸੀਲ ਆ ਨਾ?
ਹਾਂ, ਇਹ ਜੀ ਵੜ ਮਿਲ ਜੂ।
ਇਹ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੋ?
ਇਹ ਹੋਊਗੀ ਸਾਢੇ ਛੇ ਸੱਤ ਮਹੀਨਿਆਂ ਦੀ।
ਸਾਢੇ ਛੇ ਸੱਤ ਮਹੀਨਿਆਂ ਦੀ।
ਹੂੰ ਜੇ ਇਹਦੀ ਕੁਆਲਿਟੀ ਲਵੇ ਤਾਂ ਪੰਜਾਹ ਸੱਠ ਹਜ਼ਾਰ ਦੀ ਮਿਲੇਗੀ,
ਇਹ ਕਿੰਨੇ, ਇਹਦਾ ਮੁੱਲ ਕਿੰਨਾ ਕਰਦਾ?
ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ।
ਹਾਂ, ਜੇ ਮੈਂ ਸੀਲ ਹੈਗੀ ਜਿਵੇਂ ਆਹ ਵੈੜ ਖੜੀ ਆਹ ਤੇ ਖਾਲੀ ਹੈਗੀ, ਇਹ ਮਿਲ ਜੂਗੀ ਤੀਹ ਪੈਂਤੀ ਹਜ਼ਾਰ ਦੀ, ਖਾਲੀ ਹੈਗੀ।
ਇਹ ਸੀ।
ਇਹ ਸੁੱਦੀ ਬੈਠ ਕੇ ਆ ਵੇਖ ਲੈ। ਦੋ ਦਿਨ ਵੇਖ।
ਨਾ ਫਿਰ ਆ ਆ ਗਾਂ ਇੰਨੀ ਸਸਤੀ ਕਿਉਂ ਦਿੰਦਾ ਤੂੰ?
ਇਹ ਇਹ ਸਸਤੀ ਨੇ, ਦੋਗਲੀ ਹੈਗੀ ਹੈ।
ਇਹਦਾ ਥੋੜਾ ਸਿੰਘ ਹੈਗੇ ਤਾਂ ਮੈਂ ਨਾ
ਸਿੰਘ ਹੈਗੇ, ਦੋਗਲੀ ਹੈਗੀ ਨਾਲੇ ਵੀਰੇ।
ਹੂੰ,
ਪਿਓਰ ਕੁਆਲਿਟੀ ਦੀ ਹੈਗੀ, ਸਿੱਧੀ ਗੱਲ ਹੈਗੀ।
ਇਹ ਚਲੋ ਥੋੜੀ ਜਾਵਾਂਗੇ।
ਉਹ ਆ ਤਾਂ ਸਾਹੀਵਾਲ ਚ ਗਈ ਇਹ ਵੀ।
ਆ ਤਾਂ ਖਾਈ ਹੈਗੀ।
ਲਓ ਜੀ, ਗਾਈਆਂ ਵੇਚ ਵੀ ਦਿੰਦੇ ਨੇ ਬਾਈ, ਜਿਹੜੇ ਮੇਰੇ ਵੀਰ ਭਾਈ ਨੇ ਲੈਣੀਆਂ ਹੋਣ ਤਾਂ ਆਪਣੇ ਮਾਨਸਾ ਏਰੀਏ 'ਚ ਫਿਰਦੇ ਨੇ ਇਹ, ਗਾਂ ਖਰੀਦ ਸਕਦੇ ਹੋ ਇਹਨਾਂ ਤੋਂ। ਸਾਹੀਵਾਲ 'ਚ ਨੇ, ਸੀਲ ਨੇ, ਗੱਭਣਾਂ ਨੇ, ਬਹੁਤ ਜ਼ਿਆਦੇ ਨੇ ਗਾਈਆਂ ਗੱਭਣਾਂ, ਵੱਛੀਆਂ ਵੀ ਵੇਚ ਦਿੰਦੇ ਨੇ ਬਾਈ। ਜੇ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਚਾਹੀਦੀ ਹੋਈ ਤਾਂ ਆਪਣੇ ਨਾਲ ਵੀ ਮੈਸੇਜ 'ਤੇ ਕੰਟੈਕਟ ਕਰ ਸਕਦਾ। ਆਪਣੇ ਇੱਥੇ ਲਗਭਗ ਲਵੀ ਨੇ ਇਹ। ਤੇ
ਲੈ ਹੁਣ ਤੂੰ ਬਹਿ ਜਾ, ਬਹਿ ਜਾ।
ਇੱਧਰ ਸਿਖਾਈ ਹੋਈ ਹੈ ਗਾਂ ਹੈ,
ਦੂਜੇ ਨਾਲ ਵੀ ਆ।
ਬਹਿ ਜਾਂਦੀ ਹੈ ਕਹੇ ਤੋਂ।
ਹਾਂ, ਬਹਿ ਜਾ।
ਬਹਿ ਜਾ। ਲੰਮੀ ਪਾਈ ਲੈ ਗਾ ਦੋ ਲੈ ਦੇ।
ਲਓ ਜੀ, ਗਾਈਆਂ ਸਾਰੀਆਂ ਸੀਲ ਨੇ।
ਬਹੁਤ ਵਧੀਆ ਹੈ, ਖੋਪ
ਲੱਤਾਂ ਜਾਵਾਂ
ਕਿੰਨਾ ਟਾਈਮ ਹੈ, ਕਿੰਨਾ ਟਾਈਮ ਰਹੋਗੇ ਮਾਨਸਾ ਏਰੀਏ 'ਚ?
ਰੌਲਾ ਪਤਾ ਕਿੱਥੇ ਜਾਸੀ?
ਹਾਂਜੀ,
ਮਾਨਸਾ ਏਰੀਏ 'ਚ ਕਿੰਨਾ ਟਾਈਮ ਰਹੋਗੇ ਹਜੇ?
ਇੱਥੇ ਰਵਾਂਗੇ ਅਸੀਂ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ।
ਹਾਂਜੀ,
ਅੱਜ ਫਿਰ ਕਿਹੜੇ ਪਿੰਡ ਜਾਣਾ
ਇਧਰ ਮੈਂ ਅੱਗੇ ਚਲੇ ਗਏ ਆਪਣਾ।
ਮਾਨਸਾ।
ਆਊਗਾ?
ਹਾਂ, ਰੱਲੇ ਚੱਲੇ ਆ।
ਹਾਂ ਹਾਂ, ਇੱਧਰ ਨਹੀਂ ਜਾਂਦੇ।
ਤੇ ਜੇ ਕਿਸੇ ਵੀ ਮੇਰੇ ਵੀਰ ਭਾਈ ਨੇ ਲੈਣੀ ਹੋਵੇ ਗਾਂ, ਦੇ ਦਿੰਦੇ ਹੋ?
ਹਾਂਜੀ ਹਾਂਜੀ, ਮਿਲ ਜੂਗੀ, ਮਿਲ ਜੂਗੀ, ਮਿਲ ਗਾਈਆਂ ਗੱਬ।
ਗੱਬਣਾ ਵੀ ਆ, ਬੱਚੀਆਂ ਵੀ ਆ?
ਹਾਂ, ਗੱਬਣਾ ਦੁੱਧ ਵਾਲੀ ਨਹੀਂ ਮਿਲਦੀ।
ਬੜਾ ਗਾ ਪਾਣਾ ਗਾ ਆਪਣੀ ਬਾਈ।
ਦੁੱਧ ਵਾਲੀ ਨਹੀਂ?
ਦੁੱਧ ਵਾਲੀ ਸੌਣ ਵਾਲੀਆਂ ਖਾਲੀ ਛੇ ਮਹੀਨਿਆਂ ਦੀ, ਪੰਜ ਮਹੀਨਿਆਂ ਦੀ, ਸੱਤ ਦਿਨ ਤੇ ਸੱਤ ਮਹੀਨੇ ਤੱਕ ਮਿਲ ਜੂਗੀ।
ਅੱਛਾ,
ਗਾਂ ਜੇ ਲੈਣੀ ਹੈ ਨਾ ਸੂਈ ਹੋਈ ਤੇ ਫਾਜ਼ਿਲਕਾ ਤੇ ਮਿਲੇਗੀ, ਚੋ ਕੇ ਲਿਆਵੇ, ਰਾਤ ਰਹਿ ਜਾਵੇ ਉੱਥੇ।
ਹਾਂ, ਫਾਜ਼ਿਲਕਾ,
ਹਾਂ, ਜ਼ਿਲ੍ਹਾ ਫਾਜ਼ਿਲਕਾ ਤੇ ਪਿੰਡ ਖੂਹੀ ਖੇੜਾ,
ਪਿੰਡ ਖੂਹੀ ਖੇੜਾ।
ਆ ਲੈ ਹੁਣ ਬੰਦੀ ਪਈ ਇਧਰ ਆਈ ਪਰ ਨਸੀ ਇੱਥੇ ਬਸ ਹੁਣ।
ਖੂਹੀ ਖੇੜਾ ਅਬੋਹਰ ਰੋਡ ਤੇ, ਅਬੋਹਰ ਰੋਡ ਤੇ ਚੋ ਕੇ ਲਿਆ। ਪਰ ਇਹਨਾਂ ਨੇ ਦੁੱਧ ਵੀਰੇ ਕੁਆਲਿਟੀ ਵਾਲਾ ਹੁੰਦਾ ਹੈਗਾ, ਦੁੱਧ ਮੈਂ ਸਿੱਕੇ ਮੰਨੇਗਾ।
ਹਾਂ, ਦੁੱਧ ਦਾ ਠੀਕ ਹੁੰਦਾ ਦੁੱਧ, ਉਹ ਅਮਰੀਕਨ ਗਾਈਆਂ ਵਾਲਾ ਨਹੀਂ ਹੁੰਦਾ ਇਹਨਾਂ ਦਾ।
ਹਾਂ ਹਾਂ, ਦੁੱਧ ਇੱਕ ਇੱਕ ਨੰਬਰ, ਦੁੱਧ ਇੱਕ ਨੰਬਰ ਦਾ।
ਇਹ ਆ ਯਾਰ ਗਾਂ ਵੀ ਚਾਈਨਾ ਚੜਦੀ ਪਈ ਹੈ।
ਬਾਈ ਵਿੱਚ ਰਹਿੰਦੇ ਨੇ ਪਸ਼ੂਆਂ ਦੇ, ਬਹੁਤ ਮੋਹ ਕਰਦੀਆਂ ਇਹਨਾਂ ਦਾ।
ਮਾਇਆ ਨਾ ਮੋਹ ਮੈਂ ਜਮਾ ਨਹੀਂ ਮਾਰਦੀ, ਇੱਧਰ ਵੇਖ ਲੈ ਐ ਬੈਠਾ ਮੈਂ।
ਦੇਖੋ ਜੀ, ਨਹੀਂ ਮੈਂ ਵੀ ਵਿੱਚ ਜਾ, ਸਾਰੀਆਂ ਸੀਲ ਨੇ ਹਨਾ, ਇਹ ਕੁਛ ਨਹੀਂ ਕਹਿੰਦੀਆਂ ਨਾ।
ਹਾਂ, ਸਾਰੀਆਂ ਸੀਲ ਆ, ਮੱਛੀ ਬਾਗਾ ਹੱਥ ਫੇਰ ਲਿਆ ਵੀਰੇ,
ਜਮਾ ਸੀ ਲੈ ਗਿਆ, ਮਾਰ ਮੁਰ ਵਾਲਾ ਪਸੰਦ ਹੈਗਾ।
ਹੂੰ।
ਜਮਾ ਸੀਲ ਹੈ।
ਲਓ ਵੀ ਕਿਸੇ ਵੀ ਵੀਰ ਭਾਈ ਨੂੰ ਚਾਹੀਦੀ ਹੋਈ ਬਹਿੜ ਵੱਡੀ ਗਾਂ, ਪਰ ਦੁੱਧ ਵਾਲੀ ਨਹੀਂ ਮਿਲਦੀ, ਸੂਣ ਵਾਲੀਆਂ ਮਿਲ ਜੂ,
ਮੱਛੀ ਚਾਹੀਦੀ ਮੱਛੀ ਮਿਲ ਜੂਗੀ, ਗਾਂ ਚਾਹੀਦੀ ਗਾਂ ਮਿਲ ਜੂਗੀ। ਪੇੜ ਮੂੰਹ ਨਹੀਂ ਕਰਦੀ।
ਤੁਸੀਂ ਲੈ ਸਕਦੇ ਹੋ ਜੀ। ਤੇ ਨੰਬਰ ਨੰਬਰ ਬੋਲੋਗੇ ਬਾਈ?
ਆ ਨੰਬਰ ਬੋਲੋ, ਨੰਬ
ਆ ਬੋਲ ਤੇ ਆਏ ਨਾ
ਛਿਆਨਵੇਂ
ਇੱਕ ਜਣਾ ਬੋਲ ਦਿਓ,
ਛਿਆਨਵੇਂ ਅਠਾਨਵੇਂ ਡਬਲ ਜ਼ੀਰੋ ਅਠਵੰਜਾ ਡਬਲ ਜ਼ੀਰੋ, ਛਿਆਨਵੇਂ ਛਿਆਨਵੇਂ ਅਠਾਨਵੇਂ ਡਬਲ ਜ਼ੀਰੋ ਅਠਵੰਜਾ ਡਬਲ ਜ਼ੀਰੋ।
ਇੱਕ ਵਾਰੀ ਹੋਰ ਬੋਲ ਦਿਓ।
ਆ ਕਾਕੂ ਤੂੰ ਦੇ ਦੇ ਆਦਾ ਆ ਬੇਲੀ ਦੇ ਦੇ।
ਤੇ ਆਹ ਨੰਬਰ ਤੇ ਬਾਈ ਟੈਕਟ ਕਰ ਸਕਦੇ ਹੋ। ਲੈ ਤੂੰ ਵੀ ਬੋਲ ਦੇ ਬਾਈ, ਇੱਕ ਨੰਬਰ ਹੋਰ ਬੋਲ ਦੇ।
ਕਿਆ ਆਦਾ ਨੰਬਰ ਦੇ ਦਿਓ।
ਨੰਬਰ ਤਰੇਹਠ ਸੱਤ ਸੌ ਇਕਾਹਠ ਚੁਰੰਜਾ ਦੋ ਸੌ ਚੁਰਾਨਵੇਂ
ਹਾਂ, ਇੱਕ ਵਾਰੀ ਹੋਰ ਬੋਲ।
ਤੇ ਤਰੇਹਠ ਸੱਤ ਸੌ ਇਕਾਹਠ
ਹੂੰ,
ਇਧਰ ਬਾਈ
ਚੁਰੰਜਾ ਦੋ ਸੌ ਚੁਰਾਨਵੇਂ।
ਇਹ ਹੁਣੇ ਪੈ ਗਏ ਲੈ,
ਠੀਕ ਹੈ। ਆਹ ਦੇਖੋ ਜੀ।
ਆ ਵੇਲੇ ਗਾਂ ਪੈ ਗਈ
ਹੁਣੇ ਲੰਮੀ ਪੈ ਜਾਸੀ।
ਹੁਣ ਇੱਕ ਲੰਮੀ ਪੈਸੇ
ਖੁਦ ਹੀ ਆਈ ਗਾਂ।
ਕੰਨ ਪਰ ਕੰਨ ਚਾਲ ਖੱਟੀ ਇਹ ਨਾਲ ਠਾਓ ਨਾਲ ਨਾਲ ਠਾਓ ਨਾਲ ਮੈਂ
ਇਹ ਤਾਂ ਸਾਰੀਆਂ ਇੱਥੇ ਆ ਜਾਣਗੀਆਂ,
ਹੂੰ, ਇੱਕ ਨੂੰ ਬੋਲ ਮਾਰਿਆ, ਇਹ ਸਾਰੀਆਂ ਹੀ ਆ ਗਈਆਂ।
ਤੈਨੂੰ ਕਹਿਣਾ ਗਾਂ ਪੈ ਜੂਗੀ।
ਮੋਹ ਪਿਆਰ ਦੀ ਗੱਲ ਹੁੰਦੀ ਆ ਇਹ ਕਿ ਨਹੀਂ?
ਅਵੇ ਹਲਦੀ ਨਹੀਂ ਸੁੱਧੀ ਜਮਾ ਹੈ, ਅਸੀਲ ਗਾਂ ਹੈਗੀ ਵੇਲੇ ਜਮਾ।
ਉਹ ਗਾਂ ਕਿੱਥੋਂ ਹੁੰਦੇ ਨੇ ਉਹ?
ਪੀਆ ਦੋ ਪੀਆ ਪੀਆ ਧੱਕਾ ਲਈ ਜਾਣਾ ਹੈ।
ਜਿਹੜੀ ਮਰਜ਼ੀ ਨੂੰ ਹੱਥ ਲਾਓ, ਜਿਹੜੀ ਮਰਜ਼ੀ ਨੂੰ ਬਿਠਾਓ।
ਆ ਨਹੀਂ।
ਦੇਖੋ ਜੀ, ਇੱਕ ਸੱਦੀ ਸੀ, ਸਾਰੀਆਂ ਹੀ ਆ ਗਈਆਂ ਬੋਲ ਤੇ, ਤਾਂ ਕਰਕੇ ਇਹ ਹੋ ਤੇ ਇੱਕ ਖੜੀਆਂ ਨੇ, ਕਿਸੇ ਪਾਸੇ ਨਹੀਂ ਜਾਂਦੀਆਂ।
ਆ ਵੇਲੇ ਜਮਾ ਤੇ ਮੂੰਹ ਤੇ ਸੀਲ ਗਾਈ ਹੈ ਜਮਾ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਇਹ ਗੱਬਣਾ ਨੇ ਬਾਈ?
ਹਾਂਜੀ, ਆ ਗਾਂ ਹੈਗੀ ਦੂਜਾ ਸੂਆ ਗੱਬਣ ਤੇ ਆ ਵੱਛੀਆਂ ਖਾਲੀ ਹੈਗੀ।
ਅੱਛਾ, ਇਹ ਬੱਚੀਆਂ ਖਾਲੀ ਨੇ।
ਹਾਂ, ਗਾਂ ਗੱਬਣ ਹੈਗੀ ਸਾਢੇ ਪੰਜ ਪੰਜ ਮਹੀਨੇ ਦੀ। ਇਹ ਹੈਗੀ ਚੋਲਸਤਾਨੀ ਨਸਲ।
ਚੋਲਾ?
ਚੋਲਸਤਾਨੀ।
ਚੋਲਸਤਾਨੀ।
ਹਾਂਜੀ ਹਾਂਜੀ, ਮੱਖੀ ਚੀਨੀ।
ਅੱਛਾ
ਆ ਇਧਰ ਬੱਚਾ ਬੈਠਾ ਹੈਗਾ।
ਅੱਛਾ।
ਇਹ ਵੀ ਚੋਲਸਤਾਨੀ ਹੈਗਾ ਹੈਗਾ ਬੱਚਾ ਹੈਗਾ।
ਅੱਛਾ, ਕੱਲੀ ਸੂਣ ਵਾਲੀ ਇਹ ਆ?
ਆ ਗੱਬਣ ਹੈਗੀ, ਆ ਬੱਚਾ ਹੈਗਾ ਤੇ ਆ ਹੈਗੀ ਆ, ਦੋਨੇ ਬਸ ਭੈਣਾਂ ਹੀ ਹੈਗੀ, ਛੋਟੀ ਵੱਡੀ ਆ।
ਅੱਛਾ ਅੱਛਾ, ਗੱਬਣਾ ਹੈ ਨਹੀਂ ਇਹ?
ਨਹੀਂ, ਇਹ ਖਾਲੀ ਹੈਗੀ ਆ, ਵੈੜ ਹੁਣ ਬਣੀ ਹੈਗੀ।
ਇਹ ਵੇਚ ਦਿਓਗੇ, ਲੈਣੀ ਆ ਹੁਣ?
ਹਾਂਜੀ ਹਾਂਜੀ, ਕਰ ਦਾਂਗੇ ਸੈਲ। ਇਹ ਰਾਠੀ ਹੈਗੀ।
ਲਓ ਵੀ, ਡਾਕਟਰ ਆ ਗਿਆ। ਕਿਉਂ ਸਿਮਰ?
ਕਿੰਨਾ ਬਾਈ ਤੂੰ?
ਆਏ ਮਰ ਗਿਆ ਸੀ ਅੱਗੇ।
ਇਹ ਨਹੀਂ ਛੱਡਦਾ, ਇਹ ਬੜਾ ਕਰੜਾ ਹੈ।
ਅੱਜ ਤਾਂ ਤੈਨੂੰ ਪਾ ਗਿਆ ਕਰੋੜਾਂ ਦਾ ਘਾਟਾ ਅੱਗੇ ਮਹਿੰਦਰ ਕੋਟ।
ਸੋ ਆ ਜਾ, ਹੱਥ ਪਾ ਲੈਣੀ ਨਹੀਂ ਆਉਂਦੀ, ਨਹੀਂ ਮਾਰ ਲਾਤਾ ਜਾ।
ਉਹ ਪੇਟੀ ਪਾ ਲਾ ਤੇ ਮੱਝ
ਸਾਰਾ ਗਾਨੀ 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 ਤੇ ਲਗਾ ਲੈ, ਗਾਨੀ ਤੇ ਲਗਾ ਲੈ।
ਗਾਂ ਕਰਾਉਣਾ ਜੀ ਚੈੱਕ। ਹੁਣ ਸੌਦਾ ਹੋ ਗਿਆ ਇਹਦਾ।
ਰੱਬ ਨੂੰ ਯਾਦ ਕਰਕੇ ਅਸੀਂ
ਗੱਬਣ ਨਿਕਲਿਆ ਵੇ। ਲਓ, ਗਾਂ ਜੀ ਨਿਕਲਿਆ ਗੱਬਣ, ਢਾਈ ਕੁ ਮਹੀਨਿਆਂ ਦੇ ਕਰੀਬ ਤੇ ਪਾਰਟੀ ਹੋ ਗਈ ਹੁਣ।
ਇਹਨਾਂ ਕਾ ਟੀਕਾ ਲਾ ਲੈ।
ਕਿੰਨੇ ਟਾਈਮ ਦੀ ਹੋ ਸਿਮਰ ਗਾਂ ਗੱਬਣ?
ਢਾਈ ਕੁ ਦੇ ਆਸ-ਪਾਸ ਹੈ। ਢਾਈ ਤੋਂ ਪੰਜ ਚਾਰ ਦਿਨ ਉੱਤੇ ਹੋ ਸਕਦੀ ਹੈ, ਘੱਟ ਹੋ ਸਕਦੀ ਹੈ।
ਟੀਕਾ ਲਵਾ ਦੇ ਤੇ ਬੰਦ ਮੈਂ ਚਾਹ ਪੀ ਲਵਾਂ ਖਾਣੇ।
ਘੱਟ ਹੀ ਹੋਊ, ਉੱਤੇ ਤਾਂ ਨਹੀਂ ਹੋਣੀ ਪਰ।
ਫਿਰ ਠੀਕ ਹੋ ਗਿਆ ਸੌਦਾ ਇੰਨੇ ਦਾ, ਕੋਈ ਮਾੜੀ ਨਹੀਂ।
ਹਾਂ।